ਜਿਨ੍ਹਾਂ ਤੋਂ ਬਗੈਰ ਕੋਈ ਵੀ ਕੰਮ ਕਾਲਜ ਦਾ, ਐਨਸੀਸੀ ਦਾ, ਐਨਐਸਐਸ ਦਾ, ਕਲੱਬ ਦਾ, ਯੋਗਾ ਦਾ, ਉਹ ਪੂਰਾ ਨਹੀਂ ਹੁੰਦਾ। ਅਸੀਂ welcome ਕਰ ਬਾਡੀ। ਓਕੇ, thank you ਬੇਟਾ, ਛੱਡ ਦਿਓ। ਹਾਂ ਹਾਂ, ਸ਼ਾਬਾਸ਼। ਪਹਿਲਾਂ ਸਾਹ ਭਰ ਕੇ ਉੱਪਰ, ਫਿਰ ਸਾਹ ਛੱਡ ਦੇ ਥੱਲੇ। ਪਹਿਲਾਂ ਤੁਹਾਡੀ ਲੈਫਟ ਸਾਈਡ ਤੇ, ਫਿਰ ਰਾਈਟ ਸਾਈਡ ਤੇ। ਧੀਰ ਸਾਹਿਬ ਦਾ ਕਦੀ ਇੰਨਾ ਮੂੰਹ ਲਾਲ ਨਹੀਂ ਹੋਇਆ ਹੋਣਾ ਜਿੰਨਾ। ਗੁੱਡ, ਬਹੁਤ ਹੋ ਗਿਆ, ਸਜ਼ਾ ਦੇ ਦਿੱਤੀ ਤੁਹਾਨੂੰ। ਖੜੇ, ਕੋਈ ਸਾਹ ਨਹੀਂ ਲੈਣਾ, ਕੋਈ ਸਾਹ ਨਹੀਂ ਛੱਡਣਾ। ਦੋਵੇਂ ਪਾਸਿਓਂ ਜਿਹੜੇ ਤੁਹਾਡੇ ਗੋਡੇ ਨੇ, ਉਹ ਤਿਤਲੀ ਵਾਂਗਰ ਫੜਫੜਾਣੇ ਚਾਹੀਦੇ ਹਨ। ਯਾ ਸਟਾਰਟ। ਤੇਜ਼ ਵੀ ਕਰ ਸਕਦੇ ਹੋ, ਗੋਡਾ ਜ਼ਮੀਨ ਨਾਲ ਵੀ ਲੱਗ ਸਕਦਾ ਹੈ। ਯੈਸ, ਬਹੁਤ ਵਧੀਆ ਪੋਜ਼ ਹੈ, ਵੈਰੀ ਗੁੱਡ ਪੋਜ਼। ਠੀਕ ਹੈ, ਠੀਕ ਹੈ, ਕਰੋ ਕਰੋ, ਸ਼ਾਬਾਸ਼। ਇਹ ਚ ਕੋਈ ਇਨਹੇਲ ਐਕਸਹੇਲ ਦਾ ਚੱਕਰ ਨਹੀਂ ਹੈਗਾ। ਡੇਲੀ, ਠੀਕ ਹੈ। ਔਰ ਜਿੰਨੀਆਂ ਵੀ ਸਾਡੀਆਂ ਬਿਲੋ ਬੈਲੀ ਪ੍ਰੋਬਲਮਸ ਨੇ, ਖਾਸ ਕਰਕੇ ਇਸ ਉਮਰ ਚ ਆਉਂਦੀਆਂ ਨੇ, ਮੇਰਾ ਦਾਵਾ ਕੋਈ ਉਮਰ ਕੋਈ ਬਿਮਾਰੀ ਨਹੀਂ ਆਊਗੀ। ਇਸ ਗਰਾਊਂਡ ਸਾਢੇ ਪੰਜ, ਹੋਏ ਬਹੁਤ ਔਖਾ, ਏਸੀ ਕਿੱਦਾਂ ਛੱਡਣਾ? ਜੇ ਪਹੁੰਚੋਗੇ ਤੇ ਬਾਡੀ 'ਚ ਇੰਨੀ ਲਚਕ ਆ ਜਾਏਗੀ। ਜ਼ਿੰਦਗੀ 'ਚ ਔਰ ਬਾਡੀ 'ਚ ਜਿਹਦੇ ਕੋਲ ਲਚਕ ਹੈ, ਉਹ ਜ਼ਿੰਦਗੀ 'ਚ ਕਦੀ ਨਾਕਾਮਯਾਬ ਨਹੀਂ ਹੁੰਦਾ। ਸੇਤੂ ਬੰਦ ਆਸਨ, ਜਦੋਂ ਆਪਾਂ ਉੱਪਰ ਜਾਣਾ ਉਦੋਂ ਇਨਹੇਲ ਕਰਨਾ ਵਾ। ਜਦੋਂ ਆਪਾਂ ਉੱਪਰ ਜਾਣਾ ਵਾ, ਉਦੋਂ ਅਸੀਂ ਇਨਹੇਲ ਕਰਨਾ ਵਾ। ਬਿਲੋ ਬੈਲੀ ਔਰ ਜਿੰਨੀਆਂ ਵੀ ਸਾਨੂੰ ਯੂਟੀਆਈ ਪ੍ਰੋਬਲਮਸ ਹਨ, ਇਹ ਸੇਤੂ ਬੰਦ ਆਸਨ ਨਾਲ ਬਿਲਕੁਲ ਸਹੀ। ਠੀਕ ਹੈ, ਲੈਫਟ, ਆਪਣੀ ਰਾਈਟ ਲੈਗ, ਹਾਂਜੀ, ਲਿਆਓ ਅੱਗੇ। ਦੋ ਹੱਥਾਂ ਨਾਲ ਇਹਨੂੰ ਪ੍ਰੈਸ। ਠੀਕ ਹੈ, ਸਾਹ ਛੱਡ ਦਿਓ। ਹੁਣ ਛੱਡੇ ਹੋਏ ਸਾਹ ਵਿੱਚ ਨੱਕ ਨੱਕ ਕਿੱਥੇ ਲਾਣਾ? ਗੋਡੇ ਨਾਲ ਲੱਗ ਗਿਆ। Okay, take your position. ਸਾਹ ਭਰੋ, ਰਾਈਟ ਲੈਗ ਫੋਲਡ ਕਰੋ, ਜਿੰਨੀ ਪ੍ਰੈਸ ਕਰ ਸਕਦੇ ਹੋ ਆਪਣੀ ਬਾਡੀ ਨਾਲ ਕਰ ਦਿਓ। ਭਰਿਓ। ਛੱਡ ਦਿਓ। ਭਰੇ ਹੋਏ ਸਾਹ ਚ ਕਰੋ। ਯੈਸ ਯੈਸ, ਕਈਆਂ ਦਾ ਬਹੁਤ ਵਧੀਆ ਪੋਜ਼ ਹੈ। ਗੁੱਡ। ਨੌਕਾ ਆਸਨ ਹੈ, ਨੌਕਾ। ਓਕੇ, ਛੱਡ ਦਿਓ। ਰਾਈਟ, ਰੂਟੀਨ ਵਿੱਚ ਜੇ ਕਰਨਾ, ਜ਼ਿਆਦਾ ਨਹੀਂ ਕਰਨਾ ਤੇ।
ਪੂਰਾ ਪੇਟ ਸਿਕੋੜ ਲੈਣਾ ਵਾ, ਪੂਰਾ ਪੇਟ। ਬਾਹਰ ਕੱਢ ਦੋ ਸਾਰਾ ਸਾਹ, ਪੂਰਾ ਸਾਹ ਅੰਦਰ ਸਿਕੋੜੋ। ਕਰੋ ਪਲੀਜ਼। ਯੈਸ। ਪੂਰੀ ਬਾਡੀ ਨਹੀਂ ਹਿਲਾਣੀ, ਸਿਰਫ ਪੇਟ ਨੂੰ ਨਾਭੀ ਤੋਂ ਸਿਕੋੜਨਾ ਹੈ। Don't disturb your entire body. ਥੱਲੇ ਵਾਲੀਆਂ ਆ ਦੇਖੋ ਆਵਾਜ਼। ਤਾਲੀ ਨਹੀਂ, ਤਾਲੀ ਨਹੀਂ, ਤਾਲੀ ਵਜਾਉਂਗਾ। ਇਹ ਆ ਮਾਊਂਟਸ ਨੇ ਸਿਰਫ। ਆ ਦੇਖੋ, ਮਾਊਂਟ, ਸਿਰਫ ਮਾਊਂਟਸ। ਹੁਣ ਦੋਵੇਂ।
जय श्री राम। जरा जोर से बोलो, आप तो योग करके चुके हैं। जय ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਕਿ
ਯੋਗਾ ਡੇ ਮਨਾ ਰਹੇ ਹਾਂ। ਮੈਂ ਆਪਣੇ ਵੱਲੋਂ, ਡੀਏਵੀ ਕਾਲਜ ਵੱਲੋਂ, ਲਾਇਨਸ ਕਲੱਬ ਗ੍ਰੇਟ ਇੱਕ ਵਧਾਈ ਦੇਣਾ ਚਾਹੁੰਦਾ। ਤੁਸੀਂ ਜਾਣਦੇ ਹੋ ਕਿ ਯੋਗਾ ਸਾਡੀ ਪ੍ਰਾਚੀਨ ਭਾਰਤੀ ਸੰਸਕ੍ਰਿਤੀ ਦਾ ਇੱਕ ਬਹੁਤ ਵੱਡੀ ਅ, ਬਹੁਤ ਯੋਗਦਾਨ ਹੈ ਭਾਰਤ ਦਾ ਪੂਰੀ ਦੁਨੀਆ ਨੂੰ। ਅੱਜ ਪਿਛਲੇ ਗਿਆਰਾਂ ਦਿਨਾਂ 'ਚੋਂ ਦੇਖੋ ਤੁਸੀਂ, ਜਲੰਧਰ ਦੇ ਵਿੱਚ ਵੀ ਪੀਏਪੀ ਦੇ ਵਿੱਚ ਬਹੁਤ ਵੱਡਾ ਪੱਧਰ ਦਾ ਯੋਗ ਦਾ ਅਭਿਆਸ।
ਦੇਖਿਓ ਸਰ।
ਹਾਂਜੀ ਮਨੀਸ਼ ਜੀ, ਅੱਜ ਯੋਗ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਗਿਆਰ੍ਹਵਾਂ ਯੋਗ ਦਿਵਸ ਡੀਏਵੀ ਕਾਲਜ ਦੇ ਵਿੱਚ ਮਨਾਇਆ ਜਾ ਰਿਹਾ ਹੈ। ਬਹੁਤ ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ ਡੀਏਵੀ ਸੰਸਥਾ ਨਕੋਦਰ ਦੇ ਔਰ ਲਾਇਨਸ ਕਲੱਬ ਨਕੋਦਰ ਦੇ, ਔਰ ਖਾਸ ਕਰਕੇ ਅਸੀਂ ਸ਼ੁਕਰਗੁਜ਼ਾਰ ਹਾਂ ਜਿਹੜੇ ਸਾਡੇ ਨਰਿੰਦਰ ਮੋਦੀ ਜੀ, ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ, ਜਿਨ੍ਹਾਂ ਨੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ ਹੋਇਆ ਹੈ ਔਰ ਦੇ ਰਹੇ ਹੈ। ਸਮਾਜ ਨੂੰ ਇੱਕ ਚੰਗੀ ਸੇਧ ਦੇਣਾ ਇੱਕ ਬਹੁਤ ਵੱਡਾ ਮੈਸੇਜ ਹੁੰਦਾ ਹੈ, ਬਹੁਤ ਵੱਡੀ ਦੇਣ ਹੁੰਦੀ ਹੈ। ਜੋ ਨਰਿੰਦਰ ਮੋਦੀ ਜੀ ਉੱਪਰ ਦੇਖੋ ਕਿੱਡੀ ਪੋਸਟ ਦੇ ਉੱਪਰ ਬੈਠ ਕੇ, ਕਿੰਨੇ ਬਿਜ਼ੀ ਹੋਣ ਦੇ ਬਾਵਜੂਦ ਵੀ ਸਾਡੀ ਇੱਕ ਇੱਕ ਛੋਟੇ ਕਸਬਿਆਂ ਦੇ ਤੱਕ ਵੀ ਉਹਨਾਂ ਨੇ ਮੈਸੇਜ ਦਿੱਤਾ ਕਿ ਆਪਣੀ ਸਿਹਤ ਨੂੰ ਤੰਦਰੁਸਤ ਰੱਖੋ। ਸੋ ਬਹੁਤ ਬਹੁਤ thanks ਹੈ ਆਪਣੇ ਨਰਿੰਦਰ ਮੋਦੀ ਜੀ ਦਾ ਅਸੀਂ ਕਰਦੇ ਹਾਂ ਤਹਿ ਦਿਲੋਂ ਕਿ ਉਹ ਇਦਾਂ ਦੇ ਜਿਹੜੇ ਉਪਰਾਲੇ ਕਰਦੇ ਆ, ਟਾਈਮ ਟੂ ਟਾਈਮ ਸਾਡੀ ਸੰਸਥਾਵਾਂ ਨੂੰ, ਸਾਡੇ ਸਮਾਜ ਨੂੰ ਇੱਕ ਨਵੀਂ ਸੇਧ ਦਿੰਦੇ ਆ ਔਰ ਪੂਰੇ ਵਿਸ਼ਵ ਦੇ ਵਿੱਚ ਉਹਨਾਂ ਨੇ ਯੋਗ ਨੂੰ ਫੇਮਸ ਕਰਵਾਇਆ। ਬਹੁਤ ਬਹੁਤ ਸ਼ੁਕਰੀਆ ਲਾਇਨਸ ਕਲੱਬ ਦਾ, ਬਹੁਤ ਬਹੁਤ ਸ਼ੁਕਰੀਆ ਤੁਹਾਡੀ ਮੀਡੀਆ ਦਾ, ਬਹੁਤ ਬਹੁਤ ਸ਼ੁਕਰੀਆ ਡੀਏਵੀ ਸੰਸਥਾ ਦਾ। ਔਰ ਮੈਂ ਇਹ ਕਹੂੰਗਾ ਕਿ ਸਭ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਮੈਸੇਜ ਜ਼ਰੂਰ ਦਊਂਗਾ ਕਿ ਯੋਗ ਆਪਣੀ ਜ਼ਿੰਦਗੀ ਦੇ ਵਿੱਚ ਸਾਨੂੰ ਜ਼ਰੂਰ ਕਰਨਾ ਚਾਹੀਦਾ। ਯੋਗ ਕਰਨ ਦੇ ਨਾਲ ਅਸੀਂ ਮਾਨਸਿਕ ਤੌਰ ਤੇ ਵੀ ਨਿਰੋਗ ਰਹਿੰਦੇ ਹਾਂ ਔਰ ਫਿਜ਼ੀਕਲੀ ਵੀ ਅਸੀਂ ਫਿਟ ਰਹਿੰਦੇ ਹਾਂ। ਸੋ ਮਾਨਸਿਕ ਨਿਰੋਗ ਰਹਿਣਾ ਔਰ ਸਰੀਰਕ ਨਿਰੋਗ ਰਹਿਣਾ ਅੱਜ ਦੀ ਤਰੀਕ ਦੇ ਵਿੱਚ ਇਹ ਸਭ ਤੋਂ ਵੱਡੀ ਇੱਕ ਦੇਣ ਹੋਏਗੀ ਜੇ ਅਸੀਂ ਆਪਣੇ ਆਪ ਨੂੰ ਇਹ ਦੇ ਲਈਏ। ਸਾਨੂੰ ਇਹ ਆਪਣੇ ਖਾਣ ਪਾਨ ਦੇ ਨਾਲ ਨਾਲ ਯੋਗ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਤਾਂ ਕਿ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਸੇਫ ਐਂਡ ਸਿਕਿਉਰ ਕਰ ਲਈਏ। ਬਹੁਤ ਬਹੁਤ ਸ਼ੁਕਰੀਆ।
ਅੱਜ ਯੋਗ ਦਿਵਸ ਮਨਾਇਆ ਜਾ ਰਿਹਾ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਮੈਂ ਇਹ ਮੈਸੇਜ ਦੇਣਾ ਚਾਹੁੰਦਾ ਪੁਨੀਤ ਜੀ ਕਿ ਯੋਗ ਭਾਰਤ ਵਿੱਚ ਕੋਈ ਨਵਾਂ ਨਹੀਂ ਹੈ। ਇਹ ਤਾਂ ਪੰਜ ਹਜ਼ਾਰ ਸਾਲ ਤੋਂ ਵੀ ਪੁਰਾਣਾ ਹੈ। ਰਿਸ਼ੀ ਪਤੰਜਲੀ ਨੇ ਸ਼ੁਰੂ ਕੀਤਾ, ਲੇਕਿਨ ਅੱਜ ਦੇ ਯੁੱਗ ਵਿੱਚ ਇਸ ਨੂੰ ਜੇ ਸ਼ੁਰੂ ਕਰਨ ਦਾ ਸ਼੍ਰੇਅ ਹੈ ਤੇ ਬਾਬਾ ਰਾਮਦੇਵ ਜੀ ਨੂੰ ਜਾਂਦਾ ਹੈ। ਲੇਕਿਨ ਜੇ ਇਸ ਨੂੰ ਵਿਸ਼ਵ ਵਿੱਚ ਵਿਸ਼ਵ ਪ੍ਰਿਯ ਬਣਾਇਆ ਗਿਆ ਹੈ ਤਾਂ ਉਹ ਸਿਹਰਾ ਪ੍ਰਧਾਨ ਮੰਤਰੀ ਮਾਨਨੀय ਨਰਿੰਦਰ ਮੋਦੀ ਜੀ ਨੂੰ ਜਾਂਦਾ ਹੈ। ਡੀਏਵੀ ਕਾਲਜ ਦੇ ਇਸ ਪ੍ਰਾਂਗਣ ਅੱਜ ਇੱਕੀ ਜੂਨ, ਜੋ ਕਿ ਦੁ- ਅੱਜ ਦੁਨੀਆ ਦਾ ਸਭ ਤੋਂ ਗਰਮ ਤੇ ਲੰਬਾ ਦਿਨ ਹੁੰਦਾ ਹੈ, ਲੇਕਿਨ ਤੁਸੀਂ ਦੇਖੋ ਕਿ ਪ੍ਰਭੂ ਦੀ ਕਿੰਨੀ ਕਿਰਪਾ ਹੈ। ਜਦੋਂ ਅਸੀਂ ਸੱਚੇ ਨਿਸ਼ਚੇ ਨਾਲ ਕੋਈ ਕੰਮ ਕਰਦੇ ਹਾਂ ਤਾਂ ਪ੍ਰਭੂ ਵੀ ਸਾਡਾ ਸਾਥ ਦਿੰਦਾ ਹੈ। ਮੈਂ ਸਾਰੇ ਭਾਰਤ ਵਾਸੀਆਂ ਨੂੰ ਔਰ ਵਿਦੇਸ਼ 'ਚ ਰਹਿਣ ਵਾਲੇ ਸਾਰੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜੇਕਰ ਅੱਜ ਦੇ ਯੁੱਗ 'ਚ ਤੁਸੀਂ ਬਿਮਾਰੀਆਂ ਨਾਲ ਲੜਦੇ ਪਏ ਹੋ, ਪੈਸੇ ਭਰਦੇ ਪਏ ਹੋ, ਤਾਂ ਕੋਈ ਲੋੜ ਨਹੀਂ ਹੈ। ਸਿਰਫ ਇੱਕ ਘੰਟਾ ਸਵੇਰੇ ਆ ਕੇ ਯੋਗ ਕਰੋ ਔਰ ਸਦਾ ਲਈ ਤੁਸੀਂ ਬਿਮਾਰੀ ਮੁਕਤ ਰਹਿ ਸਕਦੇ ਹੋ। ਇਹ ਸੁਨੇਹਾ ਆਪ ਜੀ ਦੀ ਇਸ ਪ੍ਰੈਸ ਰਾਹੀਂ, ਆਪ ਦੇ ਇਸ ਮੀਡੀਆ ਰਾਹੀਂ ਮੈਂ ਪੂਰੇ ਵਿਸ਼ਵ ਵਿੱਚ ਦੇਣਾ ਚਾਹੁੰਦਾ ਹਾਂ ਕਿ ਮੈਨੂੰ ਇਹ ਸਭ ਕੁਝ ਮੇਰੀ ਭਾਰਤ ਔਰ ਮੇਰੇ ਭਾਰਤ ਦੀ ਸੱਚੀ ਵਿਰਾਸਤ ਉਹਨੇ ਦਿੱਤਾ ਹੈ, ਸੰਸਕਾਰਾਂ ਨੇ ਦਿੱਤਾ ਹੈ, ਸਾਡੀ ਸੱਭਿਅਤਾ ਨੇ ਦਿੱਤਾ ਹੈ। ਆਓ ਇਹਨੂੰ ਅਸੀਂ ਜਨ ਜਨ ਤੱਕ ਪਹੁੰਚਾਈਏ। ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ ਸਰ, ਅੱਜ ਜਿਹੜਾ ਯੋਗ ਦਿਵਸ ਮਨਾਇਆ ਜਾ ਰਿਹਾ ਹੈਗਾ ਵਾ, ਕੀ ਕਹਿਣਾ ਚਾਹੋਗੇ?
ਜੀ। ਅ, ਅੱਜ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗਾ ਡੇ ਮਨਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ ਔਰ ਇਸ ਦਾ ਸ਼੍ਰੇਅ ਜਿਹੜਾ ਹੈਗਾ ਹਿੰਦੁਸਤਾਨ ਨੂੰ ਹੀ ਜਾਂਦਾ ਹੈ ਕਿ ਹਿੰਦੂ ਹਿੰਦੁਸਤਾਨ ਦੀ ਰੈਕਮੈਂਡੇਸ਼ਨ ਦੇ ਵਿੱਚ ਹੀ ਯੂਐਨਓ ਨੇ ਇਸ ਦਿਵਸ ਨੂੰ ਇੱਕੀ ਜੂਨ ਨੂੰ ਯੋਗਾ ਡੇ ਦੇ ਵਜੋਂ ਅ, ਮਾਨਤਾ ਪ੍ਰਦਾਨ ਕੀਤੀ ਹੈ। ਔਰ ਇਹਦਾ ਮੁੱਖ ਉਦੇਸ਼ ਇਹੀ ਸੀਗਾ ਕਿ ਯੋਗ ਦੇ ਰਾਹੀਂ ਪੂਰੀ ਦੁਨੀਆ ਨੂੰ ਨਿਰੋਗ ਬਣਾਉਣ ਦਾ ਇੱਕ ਮੰਤਰ ਜਿਹੜਾ ਹੈਗਾ ਉਹ ਦੁਨੀਆ ਨੂੰ ਦੇਣਾ। ਤੇ ਗਿਆਰਾਂ ਸਾਲ ਤੋਂ ਲਗਾਤਾਰ ਇਹ ਪੂਰੀ ਦੁਨੀਆ ਦੇ ਵਿੱਚ ਯੋਗਾ ਡੇ ਮਨਾਇਆ ਜਾ ਰਿਹਾ ਔਰ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਗਿਆਰਾਂ ਸਾਲ ਦੇ ਇਤਿਹਾਸ ਦੇ ਵਿੱਚ ਲਗਾਤਾਰ ਇਸ ਦੀ ਜਿਹੜੀ ਹੈ ਮਾਨਤਾ ਜਿੱਥੇ ਵੱਧ ਰਹੀ ਹੈ, ਇਹਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਜਿਹੜੀ ਹੈ, ਗਿਣਤੀ ਹੈ, ਉਹ ਵੀ ਲਗਾਤਾਰ ਵੱਧਦੀ ਜਾ ਰਹੀ ਹੈ। ਗਲੀ ਗਲੀ ਦੇ ਵਿੱਚ, ਪਾਰਕ ਪਾਰਕ ਦੇ ਵਿੱਚ, ਵੱਡੇ ਪੱਧਰ ਤੇ, ਅੰਤਰਰਾਸ਼ਟਰੀ ਪੱਧਰ ਤੇ ਇਸ ਦੇਸ਼ ਨੂੰ ਇਸ ਦਿਵਸ ਨੂੰ ਮਨਾਇਆ ਜਾ ਰਿਹਾ ਹੈ। ਔਰ ਇਸ ਦੀ ਖੂਬਸੂਰਤੀ ਇਹੀ ਹੈ ਕਿ ਇਹ ਜੇ ਦੇ ਕੋਈ ਵੀ ਵਿਅਕਤੀ ਇਸ ਨੂੰ ਡੇਲੀ ਬੇਸਿਸ ਤੇ ਕਰਦਾ ਹੈ ਤੇ ਨਿਰੋਗਤਾ ਰਹਿੰਦਾ ਹੀ ਹੈ, ਬਿਮਾਰੀਆਂ ਤੋਂ ਬਚਦਾ ਹੈ, ਉਹਦਾ ਤਨ ਮਨ ਦੋਨੋਂ ਜਿਹੜੀ ਹੈ ਉਹ ਉਸ ਨੂੰ ਖੁਰਾਕ ਮਿਲਦੀ ਹੈ ਔਰ ਇੱਕ ਉਹ ਹੈ ਸਮਾਜ ਦੀ ਜਿਹੜੀ ਹੈ ਸਿਹਤਮੰਦ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾ ਸਕਦਾ ਹੈ।